Jagat Sewak ਦੇਖ ਰਹੇ ਹੋ ਦੋਸਤੋ ਮਿੱਤਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਨੂੰ ਪਤਾ ਹੈਗਾ ਕੱਲ ਚੌਦਾਂ ਦਸੰਬਰ ਹੈਗੀ ਹੈ, ਕੱਲ ਨੂੰ ਜ਼ਿਲਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਜਿਹੜੀਆਂ ਵੋਟਾਂ ਹੋਣ ਜਾ ਰਹੀਆਂ ਤੇ ਉਸ ਨੂੰ ਲੈ ਕੇ ਜਿਹੜੀਆਂ ਅੱਜ ਖਾਸ ਕਰਕੇ ਬਾਘਾਪੁਰਾਣਾ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਵਾਲਾ ਉੱਥੇ ਜਿਹੜੇ ਪ੍ਰਬੰਧ ਆ ਜਿਹੜੇ ਕੀਤੇ ਜਾ ਰਹੇ ਆ ਤੇ ਨਾਲ ਪੋਲਿੰਗ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਤੋਰਿਆ ਜਾ ਰਿਹਾ। ਇਸ ਟਾਈਮ ਏਡੀਸੀ ਸਾਹਿਬ ਖੜੇ ਹੈਗੇ ਆ, ਚੋਣ ਰਿਜ਼ਰਵ ਵੀ ਖੜੇ ਹੈਗੇ ਆ, ਐਸਡੀਐਮ ਸਾਹਿਬ ਖੜੇ ਹੈਗੇ ਆ। ਇਹਨਾਂ ਕੋਲੋਂ ਥੋੜਾ ਬਰੀਫ ਕਰਾਂਗੇ ਵੀ ਜਿਹੜੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ, ਕਿੰਨੇ ਪੋਲਿੰਗ ਬੂਥ ਆ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ। ਸਰ, ਜਿਵੇਂ ਬਾਘਾਪੁਰਾਣਾ ਹਲਕਾ ਹੈ, ਇਹ 'ਚ ਕਿੰਨੇ ਪੋਲਿੰਗ ਸਟੇਸ਼ਨ ਬਣੇ ਹੋਏ ਆ ਤੇ ਸਾਰਾ ਕੁਝ ਕੀ ਹੈਗਾ ਜੀ?
ਇੱਕ ਸੌ ਬਾਹਠ ਪੋਲਿੰਗ ਸਟੇਸ਼ਨ ਹੈ, ਪੱਚੀ ਜ਼ੋਨ ਨੇ ਇਹਦੇ ਵਿੱਚ।
ਜੀ।
ਜ਼ਿਲ੍ਹੇ ਦੇ ਸਭ ਤੋਂ ਵੱਧ ਜ਼ੋਨ ਬਾਘਾਪੁਰਾਣਾ, ਨਿਹਾਲ ਸਿੰਘ ਵਾਲਾ ਹੀ ਨੇ। ਬਹੁਤ ਵਧੀਆ ਤਿਆਰੀ ਹੈ, ਤੁਸੀਂ ਦੇਖਿਆ ਹੋਣਾ, ਕਿਤੇ ਕੋਈ ਰਸ਼ ਨਹੀਂ ਆ, ਕਿਤੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆ। ਪੂਰਾ ਆਰਓ ਸਾਹਿਬ ਨੇ, ਐਸਡੀਐਮ ਸਾਹਿਬ ਨੇ ਗਾਈਡ ਕੀਤਾ ਹੋਇਆ। ਉਧਰ ਅੰਦਰ ਉਹਨਾਂ ਨੂੰ ਦੱਸਿਆ ਜਾਂਦਾ, ਟ੍ਰੇਨਿੰਗ ਹੁੰਦੀ ਹੈ, ਫਿਰ ਬਾਹਰ ਆ ਕੇ ਸਮਾਨ ਲੈ ਕੇ ਬੱਸਾਂ 'ਚ ਬੈਠ ਕੇ ਚਲੇ ਜਾਣਗੇ।
ਜਦੋਂ ਪੋਲਿੰਗ ਬੂਥਾਂ ਤੇ ਸਾਰੀਆਂ ਪਾਰਟੀਆਂ ਪਹੁੰਚ ਜਾਣਗੀਆਂ, ਉੱਥੇ ਗਾਂਹ ਕੀ ਪ੍ਰਬੰਧ ਹੈਗੇ?
ਬੱਸਾਂ ਬਾਹਰ ਖੜੀਆਂ ਨੇ, ਤੁਸੀਂ ਬੱਸਾਂ ਦੇਖੀਆਂ ਹੋਣੀਆਂ, ਬੱਸਾਂ 'ਚ ਬੈਠਣਗੇ ਤੇ ਪੋਲਿੰਗ ਸਟੇਸ਼ਨ ਤੇ ਆਪਣੇ ਪਹੁੰਚ ਜਾਣਗੇ।
ਤੇ ਜਿਹੜਾ ਵੋਟ ਕਰਨ ਦਾ ਸਮਾਂ ਕੀ ਹੈ ਤੇ ਐਂਡ ਕੀ ਹੈ?
ਅੱਠ ਤੋਂ ਚਾਰ ਵਜੇ ਤੱਕ ਕੱਲ੍ਹ ਨੂੰ।
ਅਹ ਜਿਹੜੇ ਚਾਰ ਵਜੇ ਤੱਕ ਐਂਟਰ ਹੋ ਜਾਣਗੇ,
ਜਿੰਨੇ ਵੀ ਐਂਟਰ ਹੋ ਜਾਣਗੇ, ਉਹ ਭਾਵੇਂ ਬਾਰਾਂ ਵਜੇ ਤੱਕ ਚੱਲੇ, ਵੋਟ ਪਾ ਕੇ ਜਾਣਗੇ।
ਤੇ ਜਿਹੜੇ ਵੋਟਰ ਮਤਲਬ ਨਾਲ ਕੀ ਲੈ ਕੇ ਆਵੇ, ਕਿ ਉਹ VOTING card ਹੀ ਲੈ ਕੇ ਆਵੇ ਜਾਂ ਕੋਈ ਹੋਰ ਵੀ ਆਪਦਾ ਸ਼ਨਾਖਤ ਵਾਸਤੇ ਲਿਆਵੇ?
ਦਸ ਆਪਸ਼ਨਸ ਨੇ ਆਲਰੇਡੀ ਲਿਖ ਕੇ ਹਰ ਜਗ੍ਹਾ ਲੱਗੀਆਂ ਹੋਈਆਂ ਨੇ, ਉਹ ਦਸਾਂ 'ਚੋਂ ਕੋਈ ਵੀ ਕਾਰਡ ਲਿਜਾ ਸਕਦਾ। ਆਇਡੈਂਟੀਟੀ ਪ੍ਰੂਫ ਚਾਹੀਦਾ, ਉਹ ਉੱਥੇ ਲਿਖ ਕੇ ਲਾਇਆ ਹੋਏਗਾ।
ਜੀ। ਠੀਕ ਹੈ। ਹੋਰ ਤੁਸੀਂ ਪਬਲਿਕ ਨੂੰ ਕੀ ਸੁਨੇਹਾ ਦੇਣਾ?
ਪਬਲਿਕ ਨੂੰ ਇਹੀ ਕਿ ਸਾਰੇ ਆਪਣੇ ਵੋਟ ਦਾ ਇਸਤੇਮਾਲ ਕਰਨ ਔਰ ਫ੍ਰੀ ਐਂਡ ਫੇਅਰ ਹੋਵੇ, ਸਾਰਾ ਸ਼ਾਂਤਮਈ ਢੰਗ ਨਾਲ ਹੋਵੇ।
ਠੀਕ। ਏਡੀ ਸਾਹਿਬ ਨੇ ਦੱਸ ਦਿੱਤਾ ਹੈਗਾ ਵੀ ਜਿਹੜੇ ਕੱਲ ਦਾ ਪ੍ਰੋਗਰਾਮ ਹੈਗਾ, ਅਸਲ ਜਿਹੜਾ ਸਮਾਂ ਹੈਗਾ ਕੱਲ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀ VOTING ਹੋਣੀ ਹੈ, ਜਿਹੜਾ ਚਾਰ ਵਜੇ ਤੱਕ ਪੋਲਿੰਗ ਬੂਥ ਦੇ ਅੰਦਰ ਐਂਟਰ ਹੋ ਜਾਊਗਾ ਤੇ ਉਹਦੀ ਵੋਟ ਆ ਜਿਹੜੀ ਉਹ ਪਵੇਗੀ।
ਸਰ, ਜਿਵੇਂ
ਕੱਲ ਚੋਣਾਂ ਹੋਣ ਜਾ ਰਹੀਆਂ, ਤੁਸੀਂ ਵੀ ਪਾ- ਪੁਲਿਸ ਪਾਰਟੀ ਨੇ ਡਿਊਟੀਆਂ ਲਗਾ ਦਿੱਤੀਆਂ ਹੈਗੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ?
ਪ੍ਰਬੰਧ ਅਸੀਂ ਸਾਡੇ ਛਿਆਸੀ ਪੋਲਿੰਗ ਲੋਕੇਸ਼ਨਸ ਹੈਗੀਆਂ ਨੇ, ਜਿਹਨੂੰ ਬੂਥ ਕਹਿ ਦਿੰਦੇ ਆਪਾਂ, ਉਸ ਤੇ ਅਸੀਂ ਜਿਹੜੇ ਨਾਰਮਲ ਬੂਥ ਨੇ ਉਹ ਤੇ ਵੱਖਰੀ ਤਰ੍ਹਾਂ ਦੀ ਫੋਰਸ ਹੈ, ਜਿੱਥੇ ਸੈਂਸਿਟਿਵ ਬੂਥ ਨੇ ਉੱਥੇ ਅਸਲਾ ਵੀ ਦਿੱਤਾ ਗਿਆ ਹੈ, ਉਹਨਾਂ ਨੂੰ ਵਾਇਰਲੈਸ ਸੈੱਟ ਵੀ ਦਿੱਤੇ ਗਏ ਨੇ। ਤੇ ਅਸੀਂ ਸਾਰੇ ਛਿਆਸੀ ਕਵਰ ਨੇ, ਸਾਨੂੰ ਬਾਹਰੋਂ ਵੀ ਫੋਰਸ ਮਿਲੀ ਹੈ, ਫੋਰਸ ਸਾਡੇ ਕੋਲ ਕਾਫੀ ਹੈ। ਫਿਰ ਅਸੀਂ ਚਾਰ ਪੈਟਰੋਲਿੰਗ ਪਾਰਟੀਆਂ ਬੁਲਾਈਆਂ ਨੇ, ਫਿਰ ਰਿਜ਼ਰਵਸ ਹੈਗੀਆਂ ਨੇ ਸਾਡੇ ਤਿੰਨਾਂ ਕੋਲੇ, ਦੋਨੇ ਐਸਐਚਓਸ ਕੋਲੇ, ਇੱਕ ਚੌਕੀ ਇੰਚਾਰਜ ਕੋਲੇ, ਇੱਕ ਮੇਰੇ ਕੋਲੇ ਰਿਜ਼ਰਵ ਹੈ। ਉਸ ਤੋਂ ਬਾਅਦ ਐਸਪੀ ਡੀ ਸੁਪਰਵਾਈਜ਼ਰੀ ਅਫਸਰ ਨੇ ਸਾਡੇ, ਉਹਨਾਂ ਦੇ ਕੋਲ ਵੀ ਰਿਜ਼ਰਵ ਹੋਏਗੀ, ਉਹ ਵੀ ਇੱਥੇ ਵਿਜ਼ਿਟ ਕਰਨਗੇ। ਤੇ then SSP overall incharge ਜ਼ਿਲ੍ਹੇ ਦੇ ਹੈਗੇ ਨੇ।
ਕਿੰਨੇ ਬੂਥ ਸੈਂਸਿਟਿਵ ਆ ਜਿਹੜੇ?
ਸੈਂਸਿਟਿਵ ਕੁੱਲ ਜਿਹੜੇ ਨੇ ਅਠਾਰਾਂ ਬੂਥ ਸੈਂਸਿਟਿਵ ਨੇ ਜੀ। ਉੱਥੇ ਅਸੀਂ ਨਾਰਮਲ ਨਾਲੋਂ ਵੱਧ ਫੋਰਸ ਲਾਈ ਹੈ ਤੇ ਉਹ ਉੱਥੇ ਧਿਆਨ ਵੀ ਅਸੀਂ ਰੱਖਾਂਗੇ। ਪੈਟਰੋਲਿੰਗ ਪਾਰਟੀ ਦਾ ਵੀ ਸਾਡਾ ਇਹੀ ਹੋਏਗਾ ਕਿ ਸੈਂਸਿਟਿਵ ਬੂਥ ਦੇ ਨੇੜੇ ਰਹਿਣ ਹਮੇਸ਼ਾ।
ਕਿਹੜੇ ਕਿਹੜੇ ਪਿੰਡਾਂ 'ਚ ਜੀ?
ਇਹ ਪਿੰਡ ਨਹੀਂ ਦੱਸੇ ਜਾ ਸਕਦੇ ਜੀ, ਮਤਲਬ ਇਹ ਸੈਂਸਿਟਿਵ ਵੱਖਰੇ ਨੇ, ਪਰ ਤੁਹਾਨੂੰ ਪਤਾ ਲੱਗ ਜਾਏਗਾ ਉੱਥੇ ਫੋਰਸ ਨਾਰਮਲ ਨਾਲੋਂ ਵੱਧ ਹੋਏਗੀ।
ਜਿਵੇਂ ਅਹ, ਵੋਟਰ ਨੇ ਵੋਟ ਪਾਉਣ ਵਾਸਤੇ ਆਉਣਾ, ਉਹਨਾਂ ਨੂੰ ਕਿਸ ਤਰ੍ਹਾਂ ਦੇ ਆਈਡੀ ਚਾਹੀਦੇ ਮੌਕੇ ਤੇ?
ਉਹਨਾਂ ਨੂੰ ਉਹ ਆਪਣਾ ਵੋਟਰ ਕਾਰਡ ਲੈ ਕੇ ਆ ਸਕਦੇ ਨੇ, ਆਧਾਰ ਕਾਰਡ ਲੈ ਕੇ ਆ ਸਕਦੇ ਨੇ। ਦੂਸਰਾ ਮਤਲਬ ਕਿ ਉਹਦਾ ਵੋਟਰ ਸੂਚੀ ਤੋਂ ਵੀ ਦੇਖਣਾ ਹੁੰਦਾ ਹੈ, ਉਹ ਦੇਖ ਲੈਣਗੇ, ਉਹ ਉਹਨਾਂ ਦਾ ਕੰਮ ਹੈ ਜਿਹੜੀ ਸਿਵਲ ਪਾਰਟੀ ਹੈ, ਉਹ ਉਹਨਾਂ ਦਾ ਕੰਮ ਹੈ ਉਹ ਦੇਖਣਾ। ਸਾਡਾ ਕੰਮ ਸਿਰਫ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਅੰਦਰ ਤੇ ਬਾਹਰ ਦੋਨੇ ਪਾਸੇ। ਬਾਕੀ ਅਸੀਂ ਹਦਾਇਤ ਕਰਨਾ ਚਾਹਾਂਗੇ ਤੁਹਾਡੇ ਚੈਨਲ ਰਾਹੀਂ ਕਿ ਲੋਕ ਆਪਣੇ ਮੋਬਾਈਲ ਫੋਨ ਨਾ ਲੈ ਕੇ ਆਉਣ, ਕਿਉਂਕਿ ਮੋਬਾਈਲ ਫੋਨ ਅੰਦਰ ਨਹੀਂ ਯੂਜ਼ ਕਰਨ ਦਿੱਤਾ ਜਾਏਗਾ, ਤੇ ਜਿਹੜੇ ਲੈ ਕੇ ਆਉਣਗੇ ਉਹਨਾਂ ਨੂੰ ਫਿਰ ਉਹ ਜਾਂ ਤਾਂ ਬੂਥ ਤੇ ਜਮ੍ਹਾਂ ਕਰਕੇ ਆਉਣਾ ਪਏਗਾ, ਜ਼ਿਆਦਾ ਬੈਟਰ ਹੋਏਗਾ ਕਿ ਘਰੇ ਹੀ ਛੱਡ ਕੇ ਆਉਣ ਤੇ ਆਪਦੀ ਵੋਟ ਪਾ ਕੇ ਵਾਪਸ ਜਾਣ।
ਹੋਰ ਤੁਸੀਂ ਪਬਲਿਕ ਨੂੰ ਇਸ ਤੋਂ ਇਲਾਵਾ ਕੋਈ ਸੁਨੇਹਾ ਦੇਣਾ ਚਾਹੋ?
ਇਸ ਤੋਂ ਇਲਾਵਾ ਇਹੀ ਹੈ ਕਿ ਅਸੀਂ ਜੋ ਪ੍ਰਬੰਧ ਕੀਤੇ ਨੇ, ਬਿਲਕੁਲ ਨਿਰਪੱਖ ਚੋਣਾਂ ਹੋਣਗੀਆਂ, ਇਸ 'ਚ ਕਿਸੇ ਦਾ ਪੱਖਪਾਤ ਨਹੀਂ ਕੀਤਾ ਜਾਏਗਾ। ਕੋਈ ਵੀ ਕਿੱਡਾ ਵੀ ਵੱਡਾ ਹੋਵੇ, ਅਸੀਂ ਕੋਈ ਇਹੋ ਜਿਹਾ ਨਹੀਂ ਹੋਏਗਾ ਕਿ ਪੱਖਪਾਤੀ ਕੋਈ ਸਾਡਾ ਮੁਲਾਜ਼ਮ ਸ਼ੋਅ ਕਰੇ।
ਡੀਐਸਪੀ ਸਰਦਾਰ ਦਲਵੀਰ ਸਿੰਘ ਉਹਨਾਂ ਵੱਲੋਂ ਸਾਰਾ ਬਰੀਫ ਕਰ ਦਿੱਤਾ ਗਿਆ ਵੀ ਜਿਹੜਾ ਪੁਲਿਸ ਪਾਰਟੀ ਦੀਆਂ ਕੀ ਕੀ ਉਹਨਾਂ ਦੀਆਂ ਡਿਊਟੀਆਂ ਹੈਗੀਆਂ, ਇਹਨਾਂ ਨੇ ਉਹ ਜਿਹੜੀਆਂ ਡਿਊਟੀਆਂ ਕੱਲ੍ਹ ਨਿਭਾਉਣ ਵਾਸਤੇ ਜਿਹੜੀ ਇਹਨਾਂ ਨੇ ਸਾਰਾ ਦਸਤਾ ਹੈਗਾ, ਕੁਛ ਜਿਹੜੇ ਪੋਲਿੰਗ ਬੂਥ ਹੈਗੇ, ਸੈਂਸਿਟਿਵ ਹੈਗੇ, ਉਹਨਾਂ ਦੇ ਵਿਸ਼ੇਸ਼ ਇਹਨਾਂ ਵੱਲੋਂ ਧਿਆਨ ਦਿੱਤਾ ਜਾ ਰਿਹਾ ਹੈਗਾ। ਤੇ ਤੁਸੀਂ ਏਡੀਸੀ ਸਾਹਿਬ ਦੀ ਗੱਲਬਾਤ ਵੀ ਸੁਣੀ ਆ ਤੇ ਅਸੀਂ ਡੀਐਸਪੀ ਸਾਹਿਬ ਨਾਲ ਗੱਲਬਾਤ ਕਰ ਲਈ ਆ। ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।